ਦੀਵਾਲੀ ਦੀ ਰਾਤ ਜਿੱਥੇ ਇੱਕ ਪਾਸੇ ਰੰਗ ਬਿਰੰਗੀਆਂ ਰੋਸ਼ਨੀਆਂ ਨਜ਼ਰ ਆਈਆਂ ਨੇ, ਉੱਥੇ ਹੀ ਕਈ ਥਾਵਾਂ ਤੇ ਭਿਆਨਕ ਅੱਗ ਵੀ ਲੱਗੀ ਹੈ। ਅਜਿਹਾ ਹੀ ਜਲੰਧਰ ਦੇ ਪ੍ਰਤਾਪ ਬਾਗ ਨੇੜੇ ਵੀ ਵਾਪਰਿਆ ਹੈ। ਦੀਵਾਲੀ ਦੀ ਰਾਤ ਹੀ ਫਗਵਾੜਾ ਗੇਟ ਹੈਂਡ ਟੂਲ ਦੀ ਫੈਕਟਰੀ ਵਿੱਚ ਭਿਆਨਕ ਅੱਗ ਲੱਗੀ ਹੈ। ਸਥਾਨਕ ਲੋਕਾਂ ਨੇ ਅੱਗ ਬੁਝਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਅੱਗ ਕੰਟਰੋਲ ਤੋਂ ਬਾਹਰ ਰਹੀ। ਫਿਰ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ। ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਗ ਲੱਗਣ ਦਾ ਕਾਰਨ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਭਾਰੀ ਜੱਦੋ-ਜਹਿਦ ਕੀਤੀ ਗਈ ਤਾਂ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ। ਸਥਾਨਕ ਲੋਕ ਵੀ ਉਹਨਾਂ ਦੀ ਸਹਾਇਤਾ ਕਰਨ ਦੇ ਲਈ ਪਹੁੰਚੇ ਸਨ। ਕਾਫੀ ਸਮਾਂ ਭਾਰੀ ਮੁਸ਼ੱਕਤ ਮਗਰੋਂ ਅੱਗ ਤੇ ਆਖਿਰਕਾਰ ਕਾਬੂ ਪਾ ਹੀ ਲਿਆ ਗਿਆ। ਨੁਕਸਾਨ ਤਾਂ ਕਾਫੀ ਹੋਇਆ ਦੱਸਿਆ ਜਾ ਰਿਹਾ ਹੈ, ਪਰ ਫਿਲਹਾਲ ਸਭ ਕੁਝ ਕੰਟਰੋਲ ਹੇਠ ਹੈ।
ਸਰ, ਸਾਨੂੰ 10:50 ਤੇ ਕਾਲ ਆਈ ਕਿ ਫਗਵਾੜਾ ਗੇਟ ਇੱਕ ਸ਼ਾਪ ਦੇ ਵਿੱਚ ਅੱਗ ਲੱਗੀ ਹੈ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਤੇ ਪਾਣੀ ਚਲਾ ਕੇ ਪੂਰਾ ਅੱਗ ਬੁਝਾ ਦਿੱਤੀ ਗਈ ਹੈ।
ਨੁਕਸਾਨ ਹੈ?
ਨੁਕਸਾਨ ਹੈ ਤਾਂ ਮਾਲਕ
ਕੀ ਨਾਮ ਹੈ?